ਕਬੇ ਬਾਤ ਬੇਨਤੀ ਚੋਪਈ ਅਮ੍ਰਿ ਕਰੋ ਹਾਥ ਦਰਚਾ ਪੂਰਨ ਹੋਏ ਚਿਤ ਕੀ ਇਛਾ ਤਵ ਜਰਨਨ ਮਾਨਰ ਹੈ ਹਮਾਰਾ ਆਪਣਾ ਜਾਨ ਕਰੋ ਪ੍ਰਤਪਾਰਾ ਅਮਰੇ ਦੋਸ਼ਤ ਸਬੈ ਤਮਕਾਵ ਹੋ ਆਪ ਹਾਥ ਦੇ ਮੋਹੇ ਬਚਾਵ ਹੋ ਸੁਖੀ ਬਸੈ ਮੋਰ ਬਰਵਾਰਾ ਸੇਵਕ ਸਿੱਖ ਸਬੈ ਕਰਤਾਰਾ ਮੋਰ ਚਾ ਨਿਜ ਕਰਦ ਕਰਿਐ ਸਬੈ ਰਨ ਕੋ ਆਜ ਸੰਗਰੇਐ ਕੁਰਨ ਹੋਏ ਹਮਾਰੀ ਆਸਾ ਤੋਰ ਪੈਨ ਕੀ ਰਹਿ ਬਿਆਸਾ ਤਮਹਿ ਸਾੜ ਕੋਈ ਅਵਰ ਨਾ ਧਾਉ ਜੋ ਪ੍ਰਚਾਹੋ ਸੁਤਮਤੇ ਪਾਉ ਸੇਵਕ ਸਿੱਖ ਹਮਾਰੇ ਤਾਰਿ ਹੈ ਚੋਂ ਚੋਂ ਸਤਰ ਹਮਾਰੇ ਮਾਰਿ ਹੈ ਆਪ ਹਾਥ ਤੇ ਮ제 ਅਵਰੀਐ ਮਰਨ ਕਾਲ ਕਾ ਤਰਾਸ ਨਿਵਰੀਐ ਓ ਜੋ ਸਦਾ ਹਮਾਰੇ ਬੱਚਾ ਸਰੀ ਅਸਿਤੂ ਜੋ ਘਰ ਹੋ ਰੱਚਾ हो महराख haरेसा बasananta सហ प दनបत दुष्टन केहantaत हो bar cetantaកपावमा बावतरा កलपाय सेवज आद កलपाय करबសन प्रकाsa सलකාलका कितmas जावनका जोगीसावक බेदरा ब्रमा جو थयो जावनකා saබសwarakaहताhi हमरा. ਜਵਨ ਕਾਲ ਸਭ ਜਗਤ ਬਨਾਇਓ ਦੇਵਤਾ ਤਿਜਛਨ ਉਪਜਾਇਓ ਆਦ ਅੰਤ ਏਕੈ ਅਵਤਾਰ ਸੋਈ ਗੁਰੂ ਸਮਝਹੁ ਮਾਰਾ ਨਮਸਕਾਰ ਤੁਸੀ ਹੀ ਕੋ ਮਰੀ ਸકલ ਪ੍ਰਜਾ ਜਨ ਆਪ ਸواری ਸੇਵਕਨ ਕੋ ਸੇਵਗੋਨ ਸੁਖ ਦਿਯੋ ਸਤਰਨ ਕੋ ਪਲਮੋ ਬਦਕੀਓ ਘੜ ਘੜ ਕੇ ਅੰਦਰ ਕੀ ਜਾਨਤ ਭਲੇ ਭਰੇ ਕੀ ਪੀਰ ਪਛਾਨਤ चीटी ते कुंचर असदूला सब पार कर, पार कर फूला दुख पाए ते दुखी सुख पाए साधन के सुखी एक एक की पीर कर करके बटब की जान जब उद कर, कर तारा परजा तरत तब देह अपारा जब आ करत कर तो हो कब हूँ तुम तो मैं मिलत देहे तर सब हूं। येते بدن सृष्टि सबतारय आप अपने बोजुचारय तम सबहि ते रहत नर आलम जानत वेद भेद अर आलम नरनकार नरबकार नरलांब आद अनिल नाद सांब ताका मूड़ उचारत वेद जाक पेव न पावत वेद ताक कृपा हन हनुमानत महा मूड़ कश्यप न जानत महा देव को कहत सदा सेव नरण कारकाचि नतने हपव आप आपपनी බुध جيति बनतप नप नතු हिਤٿ सम्रा ਲखाना जाए پسसारा कहविद सज प्र स संसारा एकਰपा नपसरपा रنگප्यवराव नहीं पा අண்ட جي चرج से ت جيڪनी ਉਤපු جيखान बाहर राचदिන්නේ कहूफूल रा्य हवा बैठा हू से मටपवसंक्री कैठा සක්‍රී ृष්ට दिखाය චම්පාව ආද ජුගාද ශුරූප සයම්පාව අ්‍රච්සාමර තම්කරු සිख බාර අසි සංරු දෝෂ්ට ජිතते උඩවතුත පත්තා සකළම් වලේෂි කරුරන්කා අත්තා ජිය සිතුුජ තවසරණපයේ තැනකගේ දෘෂ්ට දුගතහවමරरे පුරක ජාවන පක්බරේ තිहाරේ තැනකේ තම සංකට සැවඩාරේ जोකලකු එක භාරත අහැතාකේ කාල नेගරණයහ. ਰਚਾ ਹੋਇ ਤਾਹੇ ਸਭ ਕਾਲਾ ਦੋਸਤ ਅਰੇ ਤਰ ਤਕਾਲਾ ਕਰਪਾ ਦ੍ਰਿਸ਼ਟ ਤਨ ਜਾਹਿ ਨਿਹਰ ਹੋ ਤਾਕੇ ਤਾਪ ਤਨਗ ਮੋਹਰਹ ਰੈ ਦਸੇਦ ਕਰਮੋ ਸਭ ਹੋਈ ਦ੍ਰਿਸ਼ਟੀ ਜਾਵਿ ਸ਼ਾਸਕੈ ਨ ਕੋਈ ਏਕ ਬਾਰ ਜੰਤ ਮੈਂ ਸਮਾਰਾ ਗਾਲ ਫਾਸਤੇ ਤਾਹੇ ਬਾਰ ਜੰਨਰ ਨਾਮ ਤੇ ਹਰੋ ਕਹਾ ਦਰਦ ਦੋਸਤ ਦੋਤੀ ਰਹਾ ਖਰਗ ਕੇ ਤਮੈ ਸਰਨ ਤੇ ਹਾਰੀ ਆਪ ਹੱਥ ਦੇਲ ਹੋ ਬਾਰੀ ਤਾਰ ਬਠਾ ਵਰ ਮੋ ਸਹਾਈ ਜੋਸ਼ਟ ਜੋ ਤੇਲੋ ਬਚਾਈ ਕਬਿਓ ਬਾਤ ਬੇਨਤੀ ਚੋ ਪਈ ਅਮ੍ਰਿ ਕਰੋ ਹਾਥ ਦਰਚਾ ਪੂਰਨ ਹੋਏ ਚਿਤ ਕੀ ਇਚਾ ਤਵ ਜਰਨਾਨ ਮਾਨਰ ਹੈ ਹਮਾਰਾ ਆਪਣਾ ਜਾਨ ਕਰੋ ਪ੍ਰਤਪਾਰਾ ਅਮਰੇ ਜੋਸ਼ਟ ਸਬੈ ਤੁਮਕਾਵ ਹੋ ਆਪ ਹਾਥ ਦੇ ਮੋਹਿ ਬਚਾਵ ਹੋ ਸੁਖੀ ਬਸੈ ਮੋਰ ਬਰਵਾਰਾ ਸੇਵਕ ਸਿੱਖ ਸਬੈ ਕਰਤਾਰਾ ਮੋਰ ਚਾਂ ਦੇ ਜਗਰ ਦਗ ਰਿਆ ਸ ਬਾਰੇ ਨਿਕੂ ਆਜ ਸੰਗ ਰਿਆ ਕੋਰਨ ਹੋਏ ਹਮਾਰੀ ਆਸਾ ਤੋਰ ਪੈਨ ਕੀ ਰਹਿ ਪਿਆਸਾ ਤਮਹਿ ਸਾੜ ਕੋਈ ਅਵਰ ਨਾ ਧਾਉ ਜੋ ਪ੍ਰਚਾਹੋ ਸੁਤਮ ਤੇ ਪਾਉ ਸੇਵਕ ਸਿੱਖ ਹਮਾਰੇ ਤਾਰ ਹੈ ਚੋਂ ਚੋਂ ਸਤਰ ਹਮਾਰੇ ਮਰੀ ਹੈ ਆਪ ਹਾਥ ਦੇ ਮ제 ਅਵਰੀਏ ਮਰਨ ਕਾਲ ਕਾ ਤਰਾਸ ਨਿਵਰੀਏ ਓ ਜੋ ਸਦਾ ਹਮਾਰੇ ਬੱਚਾ ਸਰੀ ਅਸਿਤੂ ਜੋ ਕਰ ਹੋ ਰਚਾ राले हो महराखन हारे सा बसत सहाय प दनबात दुष्टन के हन्anta तम हो बरीचदता කාपाय वरम्मा बावतरा කාलपाय से वजु අवदरा लपाय करबसन प्रकाsa सकलकालका कि तमासा जवनकाल जोगी सवकियों බेदराई्रहमा ज थियों. ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦੇ ਤਜਚਨ ਉਪਜਾਇਓ ਆਦ ਅੰਤ ਏਕੈ ਅਵਤਾਰਾ ਸੋਈ ਗੁਰੂ ਸਮਝੋ ਹਮਾਰਾ ਨਮਸਕਾਰ ਤਿਸੇ ਹੀ ਕੋ ਹਮਾਰੀ ਸਕਲ ਪ੍ਰਜਾ ਜਨ ਆਪ ਸਵਾਰੀ ਸੇਵਕਨ ਕੋ ਸੇਵਗੁਣ ਸੁਖ ਦਿਓ ਸਤਰਨ ਕੋ ਪਲਮੋ ਬਦਕੀਓ कर कर के अंदर की जानत भले भरे की पीर पहचानत चीटी ते कुंचर असदूला सब पार कर पाल दृष्ट कर फूला संतन दुख पाए ते दुखी सुख पाए साधन के सुखी एक एक की पीर पछाने कर कर के बटबट की जाने जब उद कर कर तारा पर जा तरत तब दे अपारा ਜਬ ਆਕਰਖ ਕਰਤੋ ਹੋ ਕਬਹੁ ਤਮ ਮੈ ਮਿਲਤ ਦੇਹ ਤਰ ਸਭੋ ਜੇਤੇ ਬਦਨ ਸ੍ਰੇਸ਼ਟ ਸਬ ਧਾਰੈ ਆਪ ਆਪਣੀ ਬੋਜ ਉਚਾਰੈ ਤਮ ਸਭ ਹੀ ਤੇ ਰਹੈ ਤਨ ਰਾਲਮ ਜਾਨਤ ਬੇਦ ਭੇਦ ਅਰ ਆਲਮ ਨਰਨਕਾਰ ਨਰਬਕਾਰ ਨਰਲਾੰਬ ਆਦ ਅਨੀਲ ਨਾਦ ਸੰਬ ਤਾ ਕਾ ਮੂਡ ਉਚਾਰਤ ਭੇਦਾ ਜਕ ਭੇਵਨ ਪਾਵਤ ਬੇਦਾ ਤਾ ਕਉ ਘਰ ਪਾ ਹਨ ਹਨੂਮਾਨ ਤਮਹ ਮਹਾ ਮੂੜ ਕਸ਼ਪੀედაਨ ਜਾਣਤ ਮਹਾਦੇਵ ਕੋ ਕਹਤ ਸਦਾ ਸਿਵ ਨਰਨ ਕਰ ਕਾ ਚੀਨ ਤਨ ਹੈ ਪੇਵ ਆਪ ਆਪਣੀ ਬੁੱਧ ਹੈ ਜੇ ਚੀ ਬਰਨਤ ਪੇਨ ਪੇਨ ਤੋ ਹਿ ਤੇਤੀ ਕਮਰਾ ਲਖਾ ਨਾ ਜਾਏ ਪਸਾਰਾ ਕਹਿ ਬਿਦ ਸਜੈ ਪਰ ਸੰਸਾਰਾ ਏਕਰੂਪਾ ਨੂਪਸਰੂਪਾ ਰੰਗ ਪਿਵ ਰਾਵਨ ਹੀ ਕੋਪਾ අඩජ චරජ සේතජකන්නේ තුපු ජකාන බහර රචදන්නේ කහුන්ෆූල රාජ හව බැठා කහුස මටපවසග්‍රී කැට්ठ සක්‍රී රිෂ්ඨ दिකා ජම්පාව ආද ජුගාද ශුරූප සයම්පාව අප්‍රච්චාමර තම්කරු ख බාර අසික් සංරුවූ දෝෂ්ට ජතේ ටවතුත පත්තා සකළම් මලේෂිකරුරන්කාත්තා. ජිය සිතුූජ තවසරණී පරයේතනගේ දෂ්ට දුගත හවමරේ. ਕੁਰਖ ਜਾਵਨ ਪਗ ਭਰੇ ਤਿਆਰੇ ਤਨਕੇ ਤੁਮ ਸੰਕਟ ਸਰਉਦਾਰੇ ਜੋ ਕਲ ਕੋ ਇਕ ਬਾਰਤ ਆਹੈ ਤਾਕੇ ਕਾਲ ਨਿਕੜਨੇ ਆਹੈ ਹਰ ਚਾਹੇ ਤਾਹੇ ਸਭ ਕਾਲਾ ਦੁਸਟ ਅਰਸਤ ਤਰੇ ਤਕਾਲਾ ਕਰਪਾ ਦ੍ਰਿਸ਼ਟ ਤਨ ਜਾਹਿ ਨਿਹਰ ਕੋ ਤਾਕੇ ਤਾਪ ਤਨਗ ਮੋਹਰ ਹਰ ਇਦ ਸੇਦ ਕਰਮੋ ਸਭ ਹੋਈ ਦੁਸਟੀ ਜਾਵਛੈ ਸਕੇ ਨ ਕੋਈ ਇਕ ਬਾਰ ਜੰਤ ਮੈਂ ਸੰਭਾਰਾ ਕਾਲ ਫਾਸਤੇ ਤਾਹੇ ਬਾਰਾ ਜੰਨਰ ਨਾਮ ਤੇ ਹਰੁ ਕਾਹ ਦਰਦ ਦੋਸ਼ਟ ਦੋ ਤੇ ਰਹਾ ਖੜਗ ਕੇ ਤਮੈ ਸਰਨ ਤੇ ਹਾਰੀ ਆਪ ਹਾਥ ਦੇ ਲਹੁ ਬਾਰੀ ਸਰਬ ਧਰਮ ਹੋ ਸਹਾਈ ਦੋਸ਼ਟ ਦੋ ਤੇ ਲਹੁ ਬਚਾਈ ਕਬਿਓ ਬਾਚ ਬੇਨਤੀ ਚੋਪਈ ਅਮਰੀ ਕਰੋ ਹਾਥ ਦਰਚਾ ਪੂਰਨ ਹੋਏ ਚਿਤ ਕੀ ਇਛਾ ਤਵ ਜਰਨਾਨ ਮਾਨ ਰਹੇ ਹਮਾਰਾ ਆਪਣਾ ਜਾਨ ਕਰੋ ਪ੍ਰਤਪਾਰਾ हमरे जोस्त सब तमकाव हो आप हाथ मोहे बचाव हो सुखी सबै है मोर उतारा मोर अच्छा निज कर को आज है पूरन होए हमारी आसा तुर पेन की रह पियासा तुम है शाड कोई अवर नो चाहो सो सुम ते पाऊं सेवक सिख हमारे तारी है चुन चुन सत्र हमारे मारी है ਆਪ ਹਾਥ ਦੇ ਮੇ ਜਵਰੀ ਹੈ ਮਰਨ ਕਾਲ ਕਾ ਤਰਾਸ ਨਿਵਰੀ ਹੈ ਓ ਜੋ ਸਦਾ ਹਮਾਰੇ ਬੱਚਾ ਸਰੀ ਅਸਿਤੂ ਜੋ ਘਰ ਹੋ ਰੱਚਾ ਰਾਖ ਲੈ ਹੋ ਮਿਹ ਰਾਖ ਕੰਘਾਰੇ ਸਹੇਬ ਸੰਤ ਸਹਾਏ ਪਿਆਰੇ ਦੀਨ ਬਾਂਧ ਦੁਸ਼ਟਨ ਕੇ ਹੰਤਾ ਤਮਹੋ ਬਰੇ ਚਤਰ ਦਸ ਕੰਤਾ ਕਾਲ ਪਾਏ ਬ੍ਰਹਮਾ ਬਵਤਰਾ ਕਾਲ ਪਾਏ ਸਿਵ ਜੋ ਅਵਤਰਾ ਕਾਲ ਪਾਇ ਕਰ ਬੇਸਨ ਪ੍ਰਕਾਸ਼ਾ ਸਕਲ ਕਾਲ ਕਾ ਕੀਆ ਤਮਾਸਾ ਜਵਨ ਕਾਲ ਜੋਗੀ ਸਭ ਕੀਓ ਬੇਦ ਰਾਜ ਬ੍ਰਹਮਾ ਜੋਤੀਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦੇ ਤਜਚਨ ਉਪਜਾਇਓ ਆਦ ਅੰਤ ਏਕ ਅਵਤਾਰਾ ਸੋਈ ਗੁਰੂ ਸਮਝੋ ਹਮਾਰਾ නමස්කාරතිසිහිකො හමරි සකළ ප්‍රජාජන ආපසවාරිී සැවකන්නක සෙවගන සුකදීෝ ස්තතරන්නකු පළමෝ බදකීියෝ කඩගඩගේ අන්දර්ක ජනත පලබරයකි පිරපශානත ජීටීතෙක ංචර අසතුූදලාහ සභ පාරකරපාල් දृිෂ්ඨ කරවූලා සන්තන්තුක පාය තේදුු කිස්සගපායේ සාධනක සුख. ਏਕ ਏਕ ਕੀ ਪੇਰ ਪਛਾਨੈ ਗਰ ਕਰ ਕਰਕੇ ਪਰਬੜਕੇ ਜਾਨੈ ਜਬ ਉਦ ਕਰਖ ਕਰਾ ਕਰਤਾਰਾ ਪ੍ਰਜਾ ਤਰਤ ਤਬ ਦੇਹ ਅਪਾਰਾ ਜਬ ਆ ਕਰਖ ਕਰਤ ਹੋ ਗਬਹੁ ਤਮੈ ਮਿਲਤ ਦੇਹ ਤਰ ਸਭੋ ਜੇਤੇ ਬਦਨ ਸ੍ਰੇਸ਼ਟ ਸਭ ਧਾਰੈ ਆਪ ਆਪਣੀ ਬੋਜ ਉਚਾਰੈ ਤਮ ਸਭ ਹੀ ਤੇ ਰਹੈ ਤੰਦਰਾਲਮ ਜਾਨਤ ਬੇਦ ਭੇਦ ਅਰ ਆਲਮ ਨਰਨਕਾਰ ਨਰਬ ਕਾਰ ਨਰਲਾੰਬ ਆਦ ਅਨੀਲ ਨਾਦ ਸੰਬ ਤਾ ਕਾ ਮੂੜ ਉਚਾਰਤ ਭੇਦਾ ਜਕ ਭੇਵ ਨ ਪਾਵਤ ਬੇਦਾ ਤਾਕੋ ਕਰਪਾ ਹਨ ਹਨੂਮਾਨਤ ਮਹਾ ਮੂੜ ਕਛ ਭੇਦਨਾ ਜਾਣਤ ਮਹਾਦੇਵ ਕੋ ਕਹਤ ਸਦਾ ਸਿਵ ਨਰਨਕਰ ਕਾ ਚੀ ਨਾ ਤਨੇ ਹੈ ਪੇਵ ਆਪ ਆਪਣੀ ਬੁੱਧ ਹੈ ਜੇ ਚਿ ਵਰਨਤ ਭੇਨ ਪੇਨ ਤੋ ਹਿਤੇਤੀ ਸਮਰਾ ਲਕਾਨਾ ਜਾਏ ਪਸਾਰਾ ਕਹਿ ਬਿਦ ਸੱਜੇ ਪ੍ਰਥਮ ਸੰਸਾਰਾ ਏਕ ਰੂਪਾ ਨੂਪ ਸਰੂਪਾ ਰੰਗ ਪਿਵਰਾ ਨਹੀ ਕੋਪਾ ਅੰਡਜ ਚਰਜ ਸੇਤੇ ਕੀ ਨੀ ਯੋਤ ਪੂਜ ਖਾਨ ਬਾਹਰ ਰੱਖ ਦੇਨੀ ਕਹੂੰ ਫੂਲ ਰਾਜ ਹਵੇ ਬੈਠਾ ਕਹੂੰ ਸੇ ਮਟ ਪੋ ਸੰਗਰੇ ਇੱਠਾ ਸਕਰੀ ਸ੍ਰਿਸ਼ਟ ਦਿਖਾਇ ਚੰਪਾਵ ਆਦ ਜੁਗਾਦ ਸਰੂਪ ਸਿਯੰ ਭਾਵ ਅਬਰਚ ਅਮ੍ਰਿਤਮ ਕਰੋ ਸਿਖ ਬਾਰ ਆਸਿਕ ਸੰਗਰੋ दुष्ट जते उठ वतु तपात सकल मलेश कुरो रनक आता जे असि तुज तब सरनी प्रेतन के दुष्ट दुगत हवै मरे कुरख जावन पग बरे त्यारे तन के तम संकट स उडारे जो कल को एक बारत आहै ताके काल निकट ने आहै रचा होए ताहे सब काला दुष्ट अरिष्ट त्रय तत काला कृपा दृष्ट तन जाहि नेहर हो ताके ताप तनक मोहर हो ਰੈਦ ਸੈਦ ਕਰ ਮੋ ਸਭ ਹੋਈ ਡੋਸ਼ਟ ਜਾਵੈ ਸਕੇ ਨ ਕੋਈ ਏਕ ਬਾਰ ਜੰਤ ਮੈਂ ਸੰਭਾਰਾ ਕਾਲ ਫਾਸਤੇ ਤਾਹੇ ਬਾਰ ਜੰਨਰ ਨਾਮ ਤੇ ਹਰੂ ਕਾ ਦਰਦ ਡੋਸ਼ਟ ਦੋਤੇ ਰਹਾ ਖਰਗ ਕੇਤ ਮੈਂ ਸਰਨ ਤੇ ਹਾਰੀ ਆਪ ਹਾਥ ਦੇਲੋ ਬਾਰੀ ਸਰਬ ਧਰਮ ਹੋ ਸਹਾਈ ਡੋਸ਼ਟ ਦੋਤੇ ਲੋ ਬਚਾਈ ਕਬਿਓ ਬਾਤ ਬੇਨਤੀ ਚੋਪਈ ਅਮਰ ਕਰੋ ਹਾਥ ਦਰਚਾ ਪੂਰਨ ਹੋਏ ਚਿਤ ਕੀ ਇਚਾ ਆਵਜਰਨਾ ਨਾ ਮਾਨਰ ਹੈ ਹਮਾਰਾ ਅਪਨਾ ਜਾਨ ਕਰੋ ਪ੍ਰਤਪਾਰਾ ਅਮਰੇ ਦੋਸ਼ ਸਬੈ ਤੁਮ ਕਾਵ ਹੋ ਆਪ ਹਾਥ ਦੇ ਮੋਹੇ ਬਚਾਵ ਹੋ ਸੁਖੀ ਬਸੈ ਮੋਰ ਬਰਵਾਰਾ ਸੇਵਕ ਸਿੱਖ ਸਬੈ ਕਰਤਾਰਾ ਮੋਰ ਚਾ ਨਿਜ ਘਰ ਤਖ ਰਿਐ ਸਬੈ ਰਨ ਕੋ ਆਜ ਸੰਗ ਰਿਐ ਪੂਰਨ ਹੋਏ ਹਮਾਰੀ ਆਸਾ ਤੋਰ ਪੈ ਅਨ ਕੀ ਰਹਿ ਪਿਆਸਾ ਤੁਮਹਿ ਸਾੜ ਕੋਈ ਅਵਰ ਨਾ ਧਾਉ ਜੋ ਪ੍ਰਚਾਹੋ ਸੁਤਮ ਤੇ ਪਾਉ ਸੇਵਕ ਸਿੱਖ ਹਮਾਰੇ ਤਾਰੀ ਹੈ ਚੁਣ ਚੁਣ ਸਤਰ ਹਮਾਰੇ ਮਾਰੀ ਹੈ ਆਪ ਹਾਥ ਦੇ ਮੁਝੇ ਅਵਰੀ ਹੈ ਮਰਨ ਕਾਲ ਕਾ ਤਰਾਸ ਨਿਵਰੀ ਹੈ ਹੋ ਜੋ ਸਦਾ ਹਮਾਰੇ ਪਛਾ ਸਰੀ ਅਸਿ ਤੂ ਜੂ ਘਰੇ ਹੋ ਰਚਾ ਰਾਖ ਲੈ ਹੋ ਮਹਰਾ ਖਨ ਹਾਰੇ ਸਾਹਿਬ ਸੰਤ ਸਹਾਏ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤਮਹੋ ਬਰੀ ਚਤਰ ਦਸ ਕੰਤਾ कालपाए ब्रह्मा भवतरा कालपाए सेवजू अवतरा कालपाए कर बेसन प्रकाश सकल काल का की आत्मसा जवन काल योगी सब की बेदराय ब्रह्मा जू थी जवन काल सब लोक स्वरा नमस्कार है ताहे हमारा जवन काल सब जगत बनायो देवते तेज क्षण उपजायो ਆਦ ਅੰਤ ਏਕੈ અવਤਾਰ ਸੋਈ ਗੁਰੂ ਸਮਯਹੁ ਮਾਰਾ ਨਮਸਕਾਰ ਤੁਸੀਂ ਹੀ ਕੋ ਮਰੀ ਸਕਲ ਪ੍ਰਜਾ ਜਨ ਆਪ ਸਵਾਰੀ ਸੇਵਕਨ ਕੋ ਸੇਵਗਨ ਸੁਖ ਦੀਓ ਸਤਰਨ ਕੋ ਪਲਮੋ ਬਦਕੀਓ ਘੜ ਘੜ ਕੇ ਅੰਦਰ ਕੀ ਜਾਨਤ ਭਲੇ ਭਰੇ ਕੀ ਪੀਰ ਪਛਾਨਤ ਕੀਤੇ ਤੇ ਕੋਂਚਰ ਅਸਤੋਲਾ ਸਭ ਪਾਰ ਕਿਰਪਾਲ ਦ੍ਰਿਸ਼ਟ ਕਰ ਫੂਲਾ ਤਨ ਤੰਦੁ ਕਪਾਇ ਤੇ ਦੁਖੀ ਸੁਖਿ ਪਾਇ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਛਾਨੈ ਕਰ ਕਰਕੇ ਪੜ ਬੜਕੇ ਜਾਨੈ ਜਬ ਉਦ ਕਰਖ ਕਰਾ ਕਰ ਤਾਰਾ ਪ੍ਰਜਾ ਤਰਤ ਤਬ ਦੇਹਿ ਆਪਾਰਾ ਜਬ ਆ ਕਰਖ ਕਰਤ ਹੋ ਗਬਹੁ ਤਮੈ ਮਿਲਤ ਦੇਹਿ ਤਰ ਸਭੋ ਜੇਤੇ ਬਦਨ ਸ੍ਰੇਸ਼ਟ ਸਬ ਧਾਰੈ ਆਪ ਆਪਣੀ ਬੋਜ ਉਚਾਰੈ तम सभि हे ते रहत नरालम जानत वेद भेद भेद अर आलम निरनकार नरबकार नरलांब आद अनिल नाद सांभ ताका मूड उचारत वेद जाक पेम न पावत वेद ताक कृपा हन हनुमानत महामूर्कष भेद न जानत महादेव को कहत सदा शिव नरनकर काची न तने हे पेव ਆਪਾ ਆਪਣੀ ਬੁੱਧ ਹੈ ਜੇ ਤਿਵਰਨਤ ਪੇਨ ਪੇਨ ਤੋ ਹਿਤੇਤੀ ਕਮਰਾ ਲਖਾ ਨਾ ਜਾਏ ਪਸਾਰਾ ਕਹਿ ਬਿਦ ਸਜੈ ਪਰ ਸੰਸਾਰਾ ਏਕ ਰੂਪਾ ਨੂਪਸ ਰੂਪਾ ਰੰਗ ਪਿਵਰਾ ਨਹੀ ਕੋਪਾ ਅੰਡਜ ਚਰਜੇ ਸੇ ਤੇ ਜਕੀ ਨੀਉਤ ਪੁਜਖਾਨ ਬਾਹਰ ਰੱਖ ਦੇਨੀ ਕਹੂੰ ਫੂਲ ਰਾਜ ਹਵੇ ਬੈਠਾ ਕਹੂੰ ਸੇ ਮਟਪੋ ਸੰਗਰੇ ਇਕੱਠਾ ਸਕਰੀ ਸ੍ਰਿਸ਼ਟ ਦਿਖਾਇ ਚੰਪਾਵ ਆਦ ਜੁਗਾਦ ਸਰੂਪ ਸਿਯੰਪਾਵ ਅਬਰਤ ਸਾ ਮੇਰੀ ਤਮ ਕਰੂ ਸਿਖ ਬਾਰ ਆ ਸਿਖ ਸੰਗ ਰੋ ਦੋਸਟ ਜਿਤੇ ਉਠਵ ਤੂ ਤਪਾਤਾ ਸਕਲ ਮਲੇਸ਼ ਕਰੋ ਰੰਕਾਤਾ ਜੇ ਅਸੀ ਤੂਜ ਤਬ ਸਰਨੀ ਪ੍ਰੇਤਨ ਕੇ ਦੁਸ਼ਟ ਦੁਗਤ ਹਵੇ ਮਰੇ ਕੋਰਖ ਜਾਵਨ ਪਗ ਬਰੇ ਤੇ ਹਰੇ ਤਨਕੇ ਤਮ ਸੰਕਟ ਸਉ ਡਾਰੇ ਜੋ ਕਲ ਕੋ ਇਕ ਬਾਰ ਤੇ ਆਹੇ ਤਾਕੇ ਕਾਲ ਨਿਕਰਨੇ ਆਹੇ ਹਰ ਚਾਹੇ ਤਾਹੇ ਸਭ ਕਾਲਾ ਦੁਸ਼ਟ ਅਰਖਟ ਤਰੇ ਤਕਾਲਾ ਕ੍ਰਪਾ ਦ੍ਰਿਸ਼ਟ ਤਨ ਜਾਹਨ ਹਰ ਹੋ ਤਾਂ ਕਿ ਤਾਪ ਤਨਗ ਮਹਰਗ ਰੈ ਦ ਸੈਦ ਕਰ ਮੋ ਸਭ ਹੋਈ ਦ੍ਰਿਸ਼ਟੀ ਜਾ ਵਿਚੈ ਸਕੈ ਨ ਕੋਈ ਏਕ ਬਾਰ ਜੰਤ ਮੈਂ ਸੰਭਾਰਾ ਗਾਲ ਫਾਸ ਤੇ ਤਾ ਹੈ ਬਾਰ ਜੰਨਰ ਨਾਮ ਤੇ ਹਰੋ ਕਹਾ ਦਰਦ ਜੋਸ਼ਟ ਦੋਤੇ ਰਹਾ ਖਰਗ ਕੇ ਤਮੈ ਸਰਨ ਤੇ ਹਾਰੀ ਆਪ ਹਾਥ ਦੇਲੋ ਬਾਰੀ ਤਰ ਬਧਰਮ ਹੋ ਹੋ ਸਹਾਈ ਜੋਸ਼ਟ ਦੋਤੇ ਦੇ ਹੋ ਬਚਾਈ ਕਬਿਓ ਬਾਤ ਬੇਨਤੀ ਚੋਪਈ ਅਮਰੇ ਕਰੋ ਹਾਥ ਦਰ ਚਾ ਪੂਰਨ ਹੋਏ ਚਿਤ ਕੀ ਇਛਾ ਤਵ ਜਰ ਨਾਨ ਮਾਨ ਰਹਿ ਹਮਾਰਾ ਆਪਣਾ ਜਾਨ ਕਰੋ ਪ੍ਰਤਪਾਰਾ ਅਮਰੇ ਦੁਸ਼ਟ ਸਬੈ ਤਮ ਘਾਵ ਹੋ ਆਪ ਹਾਥ ਦੇ ਮੋਹਿ ਬਚਾਵ ਹੋ ਸੁਖੀ ਬਸੈ ਮੋਰ ਬਰਵਾਰਾ ਸੇਵਕ ਸਿੱਖ ਸਬੈ ਕਰਤਾਰਾ ਮੋਰ ਚਾਨ ਜਿ ਘਰ ਦਖ ਰਿਐ ਸਬੈ ਰਨ ਕੋ ਆਜ ਸੰਗ ਰਿਐ ਪੂਰਨ ਹੋਏ ਹਮਾਰੀ ਆਸਾ ਤੁਰ ਪੈਨ ਕੀ ਰਹਿ ਪਿਆਸਾ ਮਹੇਸ਼ਾੜ ਕੋਈ ਅਵਰ ਨਾ ਤੇ ਆਉ ਜੋ ਪ੍ਰਚਾਹੋ ਸੁਤਮ ਤੇ ਪਾਉ ਸੇਵਕ ਸਿੱਖ ਹਮਾਰੇ ਤਾਰ ਹੈ ਚੰਚਨ ਸਤਰ ਹਮਾਰੇ ਮਰੀ ਹੈ ਆਪ ਹਾਥ ਦੇ ਮ제 ਅਵਰੀਐ ਮਰਨ ਕਾਲ ਕਾ ਤਰਾਸ ਨਿਵਰੀਐ ਓ ਜੋ ਸਦਾ ਹਮਾਰੇ ਬੱਚਾ ਸਰੀ ਅਸਿਤੂ ਜੋ ਘਰ ਹੋ ਰਚਾ ਰਾਖ ਲੈ ਹੋ ਮੋਹ ਰਾਖਨ ਹਾਰੇ ਸਹੇਬ ਸੰਤ ਸਹਾਏ ਪਿਆਰੇ देनបत दुषतन केghanन्antaत होบरीचanta កपा व බवतरा កलपाय सेव्य අवत កलपाय करबសन प्रकाasa सකාलका कितmas जावनකා जोगी सवਕयो බेदरा ब्रਜथयो जावनකාसाබलសwara अkaraहtahi हमरा. जावनकालसाබजात बना देवदतजचन उपजाय आद अत एक आवtaraरा सुगर सम juhuमारानम सकारत स को हमरी सल प्रjaजन आपवारी सेवkanन को सेवगन सुකद हो थरन को पmu बदकयो क कर, कर के अन्तर की जानतपाले की පर पशानत. चीटी ते कुंचर असदूला सब पार कर पाल दृष्ट कर फूला संतन दुख पाए ते दुखी सुख पाए साधन के सुखी एक एक की पीर पहचाने कर कर के पटपट की जाने जब उद कर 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 तारा पर तरत तब देह अपारा जब आ कर करत तो हो कब हूं तो मैं मिलत देहे तर सब हूं ਜੇਤੇ ਬਦਨ ਸ੍ਰਿਸ਼ਟ ਸਭ ਧਾਰੈ ਆਪ ਆਪਣੀ ਪੂਜ ਉਚਾਰੈ ਤਮ ਸਭ ਹੀ ਤੇ ਰਹੈ ਤਨਰਾਲਮ ਜਾਨਤ ਬੇਦ ਭੇਦ ਅਰ ਆਲਮ ਨਰਨਕਾਰ ਨਰਬਕਾਰ ਨਰਲੰਬ ਆਦ ਅਨੀਲ ਅਨਾਦ ਅਸੰਭ ਤਾ ਕਾ ਮੂੜ ਉਚਾਰਤ ਭੇਦਾ ਜਾ ਕੋ ਭੇਵਨ ਪਾਵਤ ਬੇਦਾ ਤਾ ਕੋ ਗਰਪਾ ਹਨ ਹਨੁਮਾਨਤ ਮਹਾ ਮੂੜ ਕਛ ਭੇਦਨਾ ਜਾਨਤ महा देव को कहत सदा सेव नरणकारकाचि नतने हपव आप आपपनी බुध हैं جيति बनतप नप नතු हिਤथी सम्रा ਲखाना जाए پسसारा कहविद सज प्र सम संसारा एकपा नपसरूपा रंنگපेवराव नहीं उपा අंड جيचज से त جيڪिनी उਤපු جيकान बाहर राचदिන්නේ कहूं फूल राजा हवा बैठा कह से मටपवसक्री कैठा ਸਕਰੀ ਸ੍ਰਿਸ਼ਟ ਦਿਖਾਇ ਚੰਪਾਵ ਆਦ ਜੁਗਾਦ ਸਰੂਪ ਸਿੰਪਾਵ ਅਪਰਚਾ ਮੇਰੇ ਤਮ ਕਰੋ ਸਿਖ ਬਾਰ ਆਸਿਕ ਸੰਗਰੋ ਦੋਸ਼ਟ ਜਿਤੇ ਉਠਵ ਤੁਤ ਪਾਤਾ ਸਕਲ ਮਲੇਸ਼ ਕਰੋ ਰੰਧ ਘਾਤਾ ਜੇ ਅਸੀ ਤੁਜ ਤਵ ਸਰਨੀ ਪਰੇ ਤਨ ਕੇ ਦੁਸ਼ਟ ਦੁਗਤ ਹਵੈ ਮਰੇ ਪੁਰਖ ਜਾਵਨ ਪਗ ਪਰੇ ਤਿਹਾਰੇ ਤਨ ਕੇ ਤਮ ਸੰਕਟ ਸਭ ਡਾਰੇ ਜੋ ਕਲ ਕੋ ਇਕ ਬਾਰ ਤੇ ਆਹੈ ਤਾਕੇ ਕਾਲ ਨਿਕੜਨੇ ਆਹੈ ਰਚਾ ਹੋਏ ਤਾਹੇ ਸਭ ਕਾਲਾ ਦੋਸ਼ਟ ਅਰੇਸਟ ਤਰੈ ਤਕਾਲਾ ਕਰਪਾ ਦ੍ਰਿਸ਼ਟ ਤਨ ਜਾਹੇ ਨਹ ਰਹੋ ਤਾਕੇ ਤਾਪ ਤਨਗ ਮਹਰਹ ਰੈ ਦਸੇਦ ਪਰ ਮੋ ਸਭ ਹੋਈ ਦੋਸ਼ਟ ਜਾਵ ਚੈਸਕੈ ਨ ਕੋਈ ਏਕ ਬਾਰ ਜੰਤ ਮੈਂ ਸੰਭਾਰਾ ਕਾਲ ਫਾਸਤੇ ਤਾਹੇ ਬਾਰ ਜੰਦਰ ਨਾਮ ਤੇ ਹਰੋ ਕਹਾ ਦਰਦ ਦੋਸ਼ਟ ਦੋਤੀ ਰਹਾ ਖਰਗ ਕੇ ਤਮੈ ਸਰਨ ਤੇ ਹਰੀ ਆਪ ਹਾਥ ਦੇਲੋ ਬਾਰੀ ਤਾਰਾ ਬਠਾ ਵਰਮੋ ਹੋ ਸਹਾਈ ਦੁਸ਼ਟ ਦੋ ਤੇਲੋ ਬਚਾਈ ਨਵਾਹਰੂ ਜੀ ਕਾ ਖਾਲਸਾ ਬਹਰੂ ਜੀ ਕੀ ਫਤਿਹ